ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਇੱਕ ਬਹੁਤ ਹੀ ਨਾਮੀ ਗਾਇਕ ਤੇ ਬਹੁਤ ਵਧੀਆ ਗਾਇਕ ਜਿਹਨੂੰ ਮੈਂ ਵੀ ਬਹੁਤ ਲਾਈਕ ਕਰਦਾ ਕਰਦਾ ਸੀ ਪਰ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਸਮਾਗਮ ਦੇ ਵਿੱਚ ਭਾਸ਼ਾ ਵਿਭਾਗ ਦੇ ਵਿੱਚ ਇੱਕ ਗਾਣਾ ਗਾਇਆ ਜਿਹਦੇ ਉੱਤੇ ਲੋਕ ਨੱਚ ਰਹੇ ਨੇ ਜਿਹਦਾ ਗੀਤ ਦੇ ਬੋਲ ਨੇ ਮੈਂ ਨੱਚਾ ਪਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ ਫੇਰ ਉਹਨੇ ਮੰਗ ਲਈ ਹੈ ਮਾਫੀ ਜੋ ਕਿ ਸਰਬਜੀਤ ਸਿੰਘ ਘਮਾਨ ਹੁਣਾ ਨੇ ਉਹਦੀ ਇੱਕ ਪੋਸਟ ਪਾਈ ਹੈ ਜਿਹਦੇ ਉੱਤੇ ਉਹਨੇ ਮਾਫੀ ਮੰਗੀ ਹੋਈ ਹੈ ਮੈਂ ਇਸ ਗਾਇਕ ਨੂੰ ਪੁੱਛਣਾ ਚਾਹਨਾ ਵੀ ਪੰਜਾਬ ਦੇ ਵਿੱਚ ਤੁਸੀਂ ਕਿੰਨੇ ਚਾਰ ਗਾਇਕ ਇਦਾਂ ਦੇ ਹੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਹੈ ਕਿ ਤੁਸੀਂ ਭੁਲੇਖੇ ਨਾਲ ਵੀ ਗਲਤੀ ਨਹੀਂ ਕਰ ਸਕਦੇ ਜਿਹਦੇ ਜੇ ਮੈਂ ਨਾਮ ਲਾਵਾਂਗਾ ਸਤਿੰਦਰ ਸਰਤਾਜ ਵੀਰ ਸਿੰਘ ਤੇ ਜੱਸੀ ਰਣਜੀਤ ਬਾਵਾ ਕੁਛ ਇਦਾਂ ਦੇ ਗਾਇਕਾ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਇਹ ਗੱਲ ਦੀ ਸਮਝ ਜਾ ਕੇ ਧਾਰਮਿਕ ਲੈਵਲ ਦੇ ਉੱਤੇ ਕਿੰਨੀ ਗੱਲ ਹੋ ਸਕਦੀ ਹੈ ਸ਼ਹੀਦਾਂ ਦੀ ਕੀ ਗੱਲ ਹੈ ਗੁਰੂਆਂ ਦੀ ਕੀ ਤੇਰੇ ਪਿੱਛੇ ਐਡਾ ਬੋਰਡ ਲੱਗਾ ਤੂੰ ਅੰਨੇ ਹੁਣ ਮਤਲਬ ਤੁਸੀਂ ਮਾਫੀ ਮੰਗ ਲਈ ਕਮੈਂਟ ਚ ਜਿੱਦਣ ਕਿਤੇ ਮੈਨੂੰ ਟੱਕਰ ਗਿਆ ਮੈਂ ਬਾਹ ਫੜ ਕੇ ਤੇਰੀ ਤੈਨੂੰ ਪੁੱਛਾਂ ਵੀ ਇਹਦੇ ਮਨਸ਼ਾ ਕੀ ਹੈ ਇਹਦਾ ਕੋ ਮਤਲਬ ਬੰਦਾ ਹੈ ਤੁਸੀਂ ਐਡੀ ਵੱਡੀ ਖੱਟ ਮਾਰ ਕੇ ਤੇ 2 ਮਿੰਟ ਚ ਕਹਿ ਦਿਓ ਸੌਰੀ ਅਸੀਂ ਤੈਸੀ ਤੇਰੀਆਂ ਲੱਤਾਂ ਪਨ ਕੇ ਕਹਿ ਦਿੰਦੇ ਹਾਂ ਸੌਰੀ ਹੇ ਠੀਕ ਹੈ ਮੈਂ ਮੇਰੇ ਮਨ ਦੇ ਵਿੱਚ ਸਭ ਤੋਂ ਵੱਧ ਤੇਰੀ ਰਿਸਪੈਕਟ ਸੀਗੀ ਕਿ ਤੂੰ ਇੱਕ ਵਧੀਆ ਬੰਦਾ ਆ ਅੰਦਰੋਂ ਠੀਕ ਆ ਸੋਹਣਾ ਲਿਖਦਾ ਆ ਸਭ ਕੁਝ ਠੀਕ ਆ ਪਰ ਤੁਸੀਂ ਯਾਰ ਐਡੀ ਵੱਡੀ ਸ਼ਰਮ ਲਾਈ ਆ ਕੋਈ ਗੁਰ ਤੇ ਇੱਕ ਵਾਰ ਹੁਣ ਤੁਹਾਨੂੰ ਪਤਾ ਹੈ ਇਸ ਗੱਲ ਦਾ ਕਿ ਇਹਦੇ ਲਈ ਟੋਟਲ ਸਿਲੰਡਰ ਕਰਨਾ ਪੈਣਾ ਮਾਫੀ ਮੰਗਣੀ ਪੈਣੀ ਹੈ ਨਾ ਮੰਗੀ ਤਾਂ ਰੁੜਜੂਗਾ ਵੜ ਕੇ ਔਰ ਰੁੜੇਗਾ ਤੂੰ ਹੁਣ ਵੀ ਮਾਗੀ ਮੂਵੀਏ ਜਿੰਨੀਆ ਮਰਜੀ ਮੰਗ ਲੈ ਤੈਨੂੰ ਅਸੀਂ ਬਖਸ਼ ਦਾਂਗੇ ਗੁਰੂ ਤੇਗ ਬਹਾਦਰ ਸਾਹਿਬ ਮਾਰੇ ਨਹੀਂ ਬਖਸ਼ਣਾ ਕਿਸੇ ਆਮ ਬੰਦੇ ਦੀ ਗੱਲ ਵੱਖਰੀ ਆ ਗੁਰੂ ਤੇਗ ਬਹਾਦਰ ਸਾਹਿਬ ਮਾਰੇ ਦੇ ਸ਼ਹੀਦੀ ਪ੍ਰੋਗਰਾਮ ਦੇ ਵਿੱਚ ਤੂੰ ਇਹ ਗਾਣਾ ਗਾਏ ਸਮਾਂ ਬਦਲ ਗਿਆ ਨਹੀਂ ਤੇ ਤੇਰੇ ਚਰਖੇ ਦੀ ਮੈਂ ਲੀਰ ਲੀਰ ਕਰ ਦਿੰਦਾ ਧਰਮ ਦੀ ਗਾਲੀ ਮੈਨੂੰ ਐਨਾ ਗੁੱਸਾ ਤੇਰੇ ਤੇ ਨਾ ਤੇਰੀ ਪੋਸਟ ਵੇਖਣ ਤੋਂ ਪਹਿਲਾਂ ਮੈਂ ਕਿਸੇ ਬੰਮਹਾਨ ਬੰਦੇ ਤੋਂ ਤੇਰਾ ਨੰਬਰ ਮੰਗਿਆ ਮੈਨੂੰ ਮਿਲਿਆ ਨਹੀਂ ਹੈਗਾ ਮੈਨੂੰ ਮਿਲਿਆ ਨਹੀਂ ਨੰਬਰ ਜੇ ਮੈਨੂੰ ਨੰਬਰ ਮਿਲ ਜਾਂਦਾ ਤੇ ਮੈਂ ਸੱਚੀ ਕਹਿਣ ਡਿਆ ਮੈਨੂੰ ਤੇਰਾ ਪਤਾ ਨਹੀਂ ਹੋਏ ਤੂੰ ਕਿੱਥੇ ਹੈ ਤੁਸੀਂ ਯਾਰ ਸਭ ਤੋਂ ਵੱਧ ਸਾਨੂੰ ਤੁਹਾਡੇ ਤੇ ਗੁੱਸਾ ਆ ਜਿਹਨੂੰ ਪਤਾ ਹੀ ਨਹੀਂ ਉਹ ਤੇ ਕੀ ਗੁੱਸਾ ਕਰਨਾ ਤਾਨੂੰ ਨੇ ਪਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਮਾਰੇ ਦੇ ਪ੍ਰੋਗਰਾਮ ਛੇਤੀ ਪ੍ਰੋਗਰਾਮ ਦੇ ਵਿੱਚ ਆ ਕੇ ਤੁਸੀਂ ਭਾਸ਼ਾ ਭਾਗ ਦੇ ਵਿੱਚ ਅੱਗੇ ਲੋਕ ਨੱਚ ਰਹੇ ਨੇ ਤੁਸੀਂ ਝੁਮਕੇ ਲਾ ਰਹੇ ਹੋ ਪਰੀਤਾਂ ਨਾਲ ਤੁਹਾਡੇ ਚਰਖਾ ਚੰਨਣ ਦਾ ਤੋੜ ਕੇ ਤੁਹਾਡੇ ਗਲ ਚ ਨਾ ਪਾਇਆ ਦਾ ਯਾਰ ਸੱਜਣਾ ਜਿੰਨੇ ਮਾਫੀ ਤੈਨੂੰ ਦੇਣੀ ਦੇ ਦੇ ਆਪਾਂ ਤਾਂ ਨਹੀਂ ਦਿੰਦੇ ਨਾ ਮਾਫੀ ਉਹਨੂੰ ਮੰਗਣੀ ਚਾਹੀਦੀ ਆ ਜਿਹਨੂੰ ਪਤਾ ਹੀ ਨਹੀਂ ਹੈਗਾ ਤਾਨੂੰ ਕਾਦੀ ਮਾਫੀ ਹੋਏ ਸਰਦਾਰਾਂ ਦੇ ਮੁੰਡੇਓ ਤੁਸੀਂ ਤੁਹਾਨੂੰ ਨਹੀਂ ਪਤਾ ਗੁਰੂ ਤੇਗ ਬਹਾਦਰ ਸਾਹਿਬ ਮਤਲਬ ਮਤਲਬ ਕੀ ਆ ਤੁਸੀਂ ਜੁੱਤੀ ਪਾ ਕੇ ਗੁਰਦੁਆਰੇ ਵੜਜੋ ਤੇ ਤੁਸੀਂ ਮੁੜ ਕੇ ਕਹੋ ਗਲਤੀ ਹੋ ਗਈ ਆ ਤੁਸੀਂ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਪ੍ਰੋਗਰਾਮ ਦੇ ਵਿੱਚ ਡਾਂਸ ਕਰਵਾਓ ਲੋਕਾਂ ਤੋਂ ਤੇ ਮੁੜ ਕੇ ਕਹੋ ਸੌਰੀ ਕੀ ਉਹ ਜਿਹੜੀ ਵੀਡੀਓ ਬਣ ਗਈ ਆ ਉਹ ਤਾਂ ਪੂਰੀ ਦੁਨੀਆ ਦੇ ਘੁੰਮ ਗਈ ਆ ਹੁਣ ਤੁਸੀਂ ਕੀ ਕਰੋਗੇ ਹੁਣ ਉਹ ਕੀ ਅਦਰ ਸਟੇਟਾਂ ਦੇ ਵਿੱਚ ਇਦਾਂ ਨਹੀਂ ਹੋਊਗਾ ਬਿ ਸਿੱਖਾਂ ਕਰਦੇ ਨੇ ਤੇਰੀ ਮਾਫੀ ਕਿੱਥੇ ਕਿੱਥੇ ਜਾਊਗੀ ਕੌਣ ਕੌਣ ਤੇਰੀ ਮਾਫੀ ਕੜੂਗਾ ਪਰ ਤੇਰਾ ਗੀਤ ਸਾਰੀ ਦੁਨੀਆ ਤੇ ਚਲਾ ਗਈ ਤੈਨੂੰ ਦੱਸਦਾ ਮੈਂ ਮੇਰੇ ਕੋਲ ਪਿਆ ਸਾਰੀ ਦੁਨੀਆ ਤੇ ਪਿਆ ਲੋਕਾਂ ਡਾਊਨਲੋਡ ਕਰ ਲੈ ਕਿੱਥੋਂ ਡਿਲੀਟ ਹੋਊਗਾ ਉਹ ਤਾਨੂੰ ਸ਼ਰਮ ਆਉਣੀ ਚਾਹੀਦੀ ਏ ਤਾਨੂੰ ਮੈਂ ਕਹਿਣਾ ਤੁਹਾਡਾ ਕੱਖ ਨਾ ਰਹੇ ਮੈਂ ਮੈਂ ਇਹ ਅਰਦਾਸ ਕਰਦਾ ਗੁਰੂ ਤੇ ਇੱਕ ਵਾਰ ਦੱਸਾਂ ਮਾਰੇ ਸੱਚੇ ਪਾਤਸ਼ਾਹ ਤੁਸੀਂ ਯਾਰ ਪੰਜਾਬ ਦਾ ਮਾਣ ਮਣਨ ਦੀ ਬਜਾਏ ਪਾਣ ਪੰਜਾਬ ਦਾ ਮਾਣ ਬਣਨ ਦੀ ਬਜਾਏ ਤੁਸੀਂ ਐਡਾ ਵੱਡਾ ਗੁਨਾਹ ਕਿਵੇਂ ਕਰ ਸਕਦੇ ਹੋ ਇਹ ਗੱਲ ਦਾ ਤੁਹਾਨੂੰ ਜਵਾਬ ਦੇਣਾ ਚਾਹੀਦਾ ਤੁਸੀਂ ਜਵਾਬ ਦਿਓ ਪੰਜਾਬ ਦੇ ਤੁਸੀਂ ਕਹਿਣੇਗਾ ਜੀ ਪੰਜਾਬ ਦੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਤੁਸੀਂ ਮਾਂ ਬੋਲੀ ਦੀ ਸੇਵਾ ਨਹੀਂ ਕਰ ਰਹੇ ਮਾਂ ਬੋਲੀ ਤੁਹਾਡੀ ਸੇਵਾ ਕਰ ਰਹੀ ਹੈ ਜੇ ਇਹ ਮਾਂ ਬੋਲੀ ਨਾ ਹੁੰਦੀਏ ਗੀਤ ਸੰਗੀਤ ਨਾ ਹੁੰਦਾ ਇੱਕ ਬਾਬੇ ਨਾਨਕ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਅੱਜ ਸਭ ਤੋਂ ਵੱਧ ਠੇਸ ਤੇਰੀ ਲੱਗੀ ਆ ਮੈਨੂੰ ਇਹਦੇ ਵਿੱਚ ਕੋਈ ਹੋਰ ਅਦਰ ਗਾਇਕੋਂ ਦਾ ਇੰਨੀ ਠੇਸ ਨਹੀਂ ਸੀ ਲੱਗਣੀ ਕਿਉਂਕਿ ਅਸੀਂ ਇਹ ਸੋਚਣਾ ਸੀ ਵੀ ਇਹਨੂੰ ਪਤਾ ਨਹੀਂ ਹੈਗਾ ਵੀ ਇਹ ਇਦਾਂ ਨਹੀਂ ਹੁੰਦਾ ਮੈਨੂੰ ਇੰਜ ਅੱਜ ਪ੍ਰਤੀਤ ਹੋਇਆ ਆ ਕਿ ਤੁਸੀਂ ਸਿਰਫ ਇੱਕ ਨਾਮ ਦੇ ਸਿੱਖ ਹੋ ਤੁਹਾਡੇ ਅੰਦਰ ਕਿਤੇ ਕੋਈ ਸਿੱਖੀ ਦਾ ਕੰਨ ਨਹੀਂ ਹੈਗਾ ਜਿਵੇਂ ਬਿਲਕੁਲ ਤੁਹਾਡੇ ਅੰਦਰ ਕੋਈ ਕੰਨ ਨਹੀਂ ਹੈ ਸਿੱਖੀ ਦਾ ਤੁਸੀਂ ਟੌਂਗੀਆਂ ਤੇ ਸੱਚੀ ਟੌਂਗੀਆਂ ਤੁਸੀਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਦੇ ਉੱਤੇ ਡਾਂਸ ਕਰੋ ਉਹ ਵੀ ਪੰਜਾਬ ਦੇ ਵਿੱਚ ਜਿਹੜੀਆਂ ਲੱਤਾਂ ਨਾਲ ਅੱਗੇ ਡਾਂਸ ਕਰ ਰਹੇ ਨੇ ਸਮਾਂ ਬਦਲ ਗਿਆ ਹੈ ਸਮਾਂ ਬਦਲ ਗਿਆ ਹੈ ਤੇ ਸਮਾਂ ਆਉਣ ਵਾਲਾ ਹੈ ਯਾਦ ਰੱਖ ਲਓ ਤੁਹਾਨੂੰ ਦੱਸਦਾ ਮੈਂ ਤੁਸੀਂ ਬਾਣਾ ਵਾਣੀ ਨਾ ਭੱਜੇ ਤੇ ਮੈਨੂੰ ਬਖਸ਼ੀਸ਼ ਸਿੰਘ ਰੱਖਿਓ ਸਮਾਂ ਬਦਲਦਾ ਆ ਇਹ ਇਹ ਚੱਕਾ ਆ ਇਹਨੇ ਘੁੰਮਣਾ ਆ ਠੀਕ ਹੈ ਨਹੀਂ ਮੈਂ ਜਿਹੜੇ ਬੰਦਿਆਂ ਨਾਲ ਮੈਂ ਜਿਹੜੇ ਬੰਦੇ ਮੈਨੂੰ ਵੇਖ ਰਹੇ ਨੇ 25 ਬੰਦੇ ਤੁਸੀਂ ਮੈਨੂੰ ਦੱਸੋ ਕਿ ਵੀਰ ਸਿੰਘ ਵਰਗੇ ਕਲਾਕਾਰ ਨੇ ਪਾਸ਼ਾਲ ਭਾਗ ਨੇ ਗੁਰਤੇਗ ਬਹਾਦਰ ਸਾਹਿਬ ਮਾਰੇ ਦਾ ਸ਼ਹੀਦੀ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਇਹ ਬੰਦਾ ਗਾਣਾ ਗਾ ਰਿਹਾ ਤੇ ਅੱਗੇ ਬੰਦੇ ਨੱਚ ਰਹੇ ਨੇ ਤੇ ਇਹ ਵੀ ਨੱਚ ਰਿਹਾ ਆ ਬੀਰ ਸਿੰਘ ਮਣੋ ਹੀ ਲੈ ਗਏ ਯਾਰ ਮਣੋ ਹੀ ਲੈ ਗਏ ਬਿਲਕੁਲ ਜਿੱਦਣ ਕਿਤੇ ਮੈਨੂੰ ਕਿਤੇ ਮਿਲ ਗਿਆ ਮੇਰਾ ਵਾਹ ਆ ਤੁਹਾਡੇ ਲੋਕਾਂ ਨਾਲ ਬਹੁਤ ਤੁਹਾਨੂੰ ਐਂ ਹੀ ਲੱਗਦਾ ਵੀ ਮੈਂ ਇੱਕ ਖਾਰਕੂਆ ਮੇਰਾ ਵਾ ਨਹੀਂ ਹੈਗਾ ਮੇਰਾ ਤੁਹਾਡੇ ਕਲਾਕਾਰਾਂ ਨਾਲ ਬੰਬੇ ਤੱਕ ਵਾ ਆ ਤੇ ਇੱਕ ਨਾ ਇੱਕ ਦਿਨ ਤੈਨੂੰ ਮੈਂ ਬਾਹ ਫੜ ਕੇ ਜ਼ਰੂਰ ਪੁੱਛਾਂਗਾ ਦੀ ਅੰਦਰੋਂ ਸੇ ਕਹਿ ਗਏ ਆ ਕਿ ਮਰ ਗਿਆ ਸਭ ਕੁਝ ਜਿੱਥੇ ਵੀ ਪ੍ਰੋਗਰਾਮ ਜਾਈਏ ਇਹਨੂੰ ਫੜ ਕੇ ਪੁੱਛੋ ਜਿੱਥੇ ਵੀ ਪ੍ਰੋਗਰਾਮ ਜਾਈਏ ਜਿਹੜਾ ਖੜਾ ਲਾਇ ਇਹਨੂੰ ਪੁੱਛੋ ਫੜ ਕੇ ਤੂੰ ਸਾਡਾ ਮੁੰਡਾ ਆ ਤੂੰ ਸਾਡਾ ਮੁੰਡਾ ਹੋ ਕੇ ਤੂੰ ਸਾਡਾ ਭਰਾ ਹੋ ਕੇ ਇਹ ਗੱਲ ਕਿਵੇਂ ਕਰ ਸਕਦਾ ਆ ਕੋਈ ਦੁਸ਼ਮਣ ਕਰੇ ਕੋਈ ਦੂਜਾ ਤੀਜਾ ਕਰੇ ਅਸੀਂ ਉਹਦੇ ਨਾਲ ਗੱਲ ਕਰ ਲਾਂਗੇ ਤੇਰਾ ਅਸੀਂ ਕੀ ਕਰੀਏ ਦੱਸ ਤੂੰ ਸਾਡਾ ਬੰਦਾ ਆ ਤੈਨੂੰ ਅਸੀਂ ਮਾਰੀਏ ਤੈਨੂੰ ਕੁੱਟੀਏ ਅਸੀਂ ਕੀ ਕਰੀਏ ਦੱਸ ਇਹ ਜਿਹੜੀ ਸੌਰੀ ਮਾਫੀ ਸ਼ਬਦ ਹੈ ਨਾ ਠੀਕ ਆ ਪੰਤ ਮਹਾਨ ਆ ਇਹਦੇ ਵਿੱਚ ਇਹ ਕਨਸੈਪਟ ਕਿ ਜਿਹੜਾ ਦਰ ਆਇਆ ਆ ਉਹਦੀ ਝੋੜੀ ਖਾਲੀ ਨਹੀਂ ਮੋੜੀ ਜਾ ਸਕਦੀ ਉਹਨੂੰ ਮaaf ਕੀਤਾ ਜਾ ਸਕਦਾ ਆ ਪਰ ਮੈਂ ਸਮਝਦਾ ਵੀ ਮaaf ਉਸੇ ਬੰਦੇ ਨੂੰ ਹੀ ਕਰਨਾ ਚਾਹੀਦਾ ਜਿਹਨੂੰ ਪਤਾ ਨਹੀਂ ਹੈ ਜਿਹੜੇ ਬੰਦੇ ਨੂੰ ਆਪਣੇ ਧਰਮ ਬਾਰੇ ਨੌਲੇਜ ਆ ਚੰਗੀ ਤਾਂ ਉਸ ਬੰਦੇ ਨੂੰ ਕੋਈ ਮਾਫੀ ਨਹੀਂ ਦੇਣੀ ਚਾਹੀਦੀ ਉਹਨੂੰ ਡੰਗ ਲਾਉਣਾ ਚਾਹੀਦਾ ਉਹਨੂੰ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗਣੀ ਚਾਹੀਦੀ ਹੈ 100 ਦੀ 100% ਵੀਰ ਸਿੰਘ ਨੂੰ ਤਖਤ ਸਾਹਿਬ ਤੋਂ ਸੇਵਾ ਲੱਗਣੀ ਚਾਹੀਦੀ ਆ ਜਿਹੜੀ ਮਰਜ਼ੀ ਲੱਗੇ ਨਾਮ ਦੀ ਲੱਗੇ ਭਾਂਡਿਆਂ ਦੀ ਲੱਗੇ ਫਿਰ ਫਿਰ ਸਾਨੂੰ ਸੰਤੁਸ਼ਟੀ ਆ ਵੀ ਠੀਕ ਆ ਤੂੰ ਆਪ ਕੁਝ ਕੀਤਾ ਤੇ ਲੋਕਾਂ ਨੂੰ ਸਬਕ ਮਿਲੇ ਵੀ ਇਹ ਵੀ ਹੋ ਜਾਂਦਾ ਹੈ ਤੁਸੀਂ ਦੋ ਲਾਈਨਾਂ ਲਿਖ ਕੇ ਜੀ ਮੈਨੂੰ ਮaaf ਕਰ ਦਿਓ ਮੇਰੇ ਤੋਂ ਗਲਤੀ ਹੋ ਗਈ ਹੈ ਐ ਨਹੀਂ ਹੁੰਦਾ ਵੀ ਫੇਸਬੁੱਕ ਤੇ ਚੜਾ ਦਿਓ ਤੁਸੀਂ ਕੋਈ ਨਹੀਂ ਸਮਾਂ ਇਹਦਾ ਨਿਤਾਰਾ ਕਰੇਗਾ ਜਰੂਰ ਇਸ ਤੋਂ ਵੱਧ ਮੈਂ ਕੁਝ ਨਹੀਂ ਬੋਲ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ